ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ Mander bai YouTube channel ਤੇ। ਤੇ ਅੱਜ ਆਪਾਂ ਗੱਲ ਕਰਨੀ ਹੈ ਝੋਨੇ ਦੀ, ਕਿਉਂਕਿ ਕਣਕ ਦਾ ਸੀਜ਼ਨ ਹੁਣ ਖਤਮ ਹੋ ਗਿਆ ਲਗਭਗ ਤੇ ਹੁਣ ਝੋਨੇ ਦਾ ਚੱਲਣਾ ਕੰਮ। ਤੇ ਵਿੱਚ ਦੀ ਮੂੰਗੀ ਦੀਆਂ video ਵੀ ਆਇਆ ਕਰਨਗੀਆਂ। ਤੇ ਹੁਣ ਆਪਾਂ ਝੋਨੇ ਦੀ, ਅੱਜ ਆਪਣੀ video ਝੋਨੇ ਦੀ ਹੈ। ਤੇ ਇੱਕ ਵਰਾਇਟੀ ਹੈ ਜੀ ਜਿਹੜੀ ਹੈ ਵੀ PR ਪਰਮਲ ਝੋਨਾ, ਤੇ ਝਾੜ ਵੀ ਬਹੁਤ ਵਧੀਆ ਉਹਦਾ, ਤੇ ਟਾਈਮ ਵੀ ਦਰਮਿਆਨੇ ਜਿਹਾ ਟਾਈਮ ਲੈਂਦੀ ਹੈ, ਜ਼ਿਆਦਾ ਟਾਈਮ ਨਹੀਂ ਲੈਂਦੀ ਕੋਈ, ਤੇ ਝਾੜ ਵੀ ਬਹੁਤ ਵਧੀਆ। ਤੇ ਕਿੰਨਾ ਕੁ ਝਾੜ ਆਪਾਂ ਇਹ ਵੀ ਤੁਹਾਨੂੰ ਦੱਸਾਂਗੇ। ਤੇ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲੇ ਬੈਲ ਆਈਕਨ ਦਬਾ ਲਿਓ ਤਾਂ ਕਿ ਆਉਣ ਵਾਲੀ video ਤੁਹਾਡੇ ਤੱਕ ਪਹੁੰਚਦੀ ਰਹੇ। ਹੁਣ ਮੇਨ ਮਕਸਦ ਤਾਂ ਹੁੰਦਾ ਆਪਾਂ ਨੂੰ ਕਿਸਾਨਾਂ ਨੂੰ ਵੀ ਆਪਾਂ ਨੂੰ ਕਿਹੜੀ ਵਰਾਇਟੀ ਦਾ ਜ਼ਿਆਦਾ ਝਾੜ ਮਿਲੇ, ਝਾੜ ਵੀ ਜ਼ਿਆਦਾ ਮਿਲੇ ਤੇ ਬਿਮਾਰੀ ਵੀ ਕੋਈ ਨਾ ਪਵੇ ਤੇ ਬਾਕੀ ਟਾਈਮ ਵੀ ਠੀਕ ਲਵੇ। ਆਪਾਂ ਨੂੰ ਹੁੰਦੀ ਆ ਉਸ ਵਰਾਇਟੀ ਦੀ ਝਾਕ। ਤੇ ਪਹਿਲਾਂ ਜਿਹੜੀਆਂ ਲੱਗਦੀਆਂ ਸੀ, ਜਿਵੇਂ ਪੂਸਾ 44 ਸੀ, ਡੋਗਰ ਪੂਸਾ ਸੀ, ਪੀਲੀ ਪੂਸਾ ਹੈ ਤੇ ਹਾਈਬ੍ਰਿਡ ਝੋਨੇ ਆ ਜ਼ਿਆਦਾ ਟਾਈਮ ਵਾਲੇ, ਉਹ ਵਰਾਇਟੀਆਂ ਝਾੜ ਤਾਂ ਵਾਕਿਆ ਹੀ ਦਿੰਦੀਆਂ ਸੀ ਤੇ ਪਰ ਉਹ ਟਾਈਮ ਬਹੁਤ ਲੈਂਦੀਆਂ ਸੀ ਤੇ ਉਹਨਾਂ ਨੂੰ ਬਿਮਾਰੀਆਂ ਵੀ ਜ਼ਿਆਦਾ ਪੈਂਦੀਆਂ ਸੀ। ਚਲੋ ਹਾਈਬ੍ਰਿਡ ਨੂੰ ਛੱਡ ਕੇ ਦੂਜੇ ਝੋਨਿਆਂ ਨੂੰ ਬਿਮਾਰੀ ਬਹੁਤ ਪੈਂਦੀ ਸੀ, ਜਿਵੇਂ ਡੋਗਰ ਪੂਸੇ ਨੂੰ ਵੀ ਪੈਂਦੀ ਹੈ ਤੇ ਪੂਸੇ 44 ਨੂੰ ਵੀ ਪੈਂਦੀ ਹੈ। ਉਹ ਆਪਾਂ ਨੂੰ ਪਤਾ ਹੀ ਹੈ, ਜਿਹੜੇ ਭਰਾ ਲਾਉਂਦੇ ਆ, ਤੁਸੀਂ video ਵੇਖਦੇ ਆ, ਤੁਹਾਨੂੰ ਪਤਾ ਹੀ ਹੋਊਗਾ ਵੀ ਕਿੰਨੀ ਕਿੰਨੀਆਂ ਸਪਰੇਆਂ ਲੈ ਜਾਂਦੇ ਆ। ਤੇ ਕਈਆਂ ਕਈਆਂ ਤਾਂ ਇਹ ਚਾਰ ਚਾਰ ਸਪਰੇਆਂ ਵੀ ਕਰਨੀਆਂ ਪੈਂਦੀਆਂ। ਤੇ ਬਾਕੀ ਖਰਚੇ ਪੱਲੇ ਦੇ ਹਿਸਾਬ ਨਾਲ ਹੁੰਦਾ, ਜ਼ਿਆਦਾ ਵੱਧ ਗਿਆ, ਜ਼ਿਆਦਾ ਭਾਰਾ ਹੋ ਗਿਆ ਤੇ ਫਿਰ ਸਪਰੇਅ ਤਾਂ ਕਰਨੀ ਪੈਣੀ ਹੈ, ਕਿਉਂਕਿ ਬਿਮਾਰੀਆਂ ਪੈਣ ਦਾ ਜ਼ਿਆਦਾ ਡਰ ਹੁੰਦਾ ਜਦੋਂ ਹਵਾ ਨਹੀਂ ਲੱਗਦੀ ਵਿੱਚ ਫਿਰ ਬਾਹਲੇ ਭਾਰੇ ਝੋਨੇ ਦੇ ਵਿੱਚ, ਤੇ ਫਿਰ ਉਹਨੂੰ ਸਪਰੇਅ ਕਰਨੀ ਪੈਂਦੀ ਹੈ। ਤੇ ਜਿਹੜੀ ਵਰਾਇਟੀ ਦੀ ਆਪਾਂ ਅੱਜ ਗੱਲ ਕਰਦੇ ਹਾਂ, ਇਹ ਆਪਣੀ ਆਮ ਹੀ ਵੀ ਬਹੁਤ ਕਿਸਾਨ ਭਰਾਵਾਂ ਨੇ ਲਾਈ ਹੋਊਗੀ। ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਡਾ ਝੋਨਾ ਇਹ ਕਿੰਨਾ ਨਿਕਲਿਆ। ਆਪਾਂ ਤਾਂ ਤੁਹਾਨੂੰ ਦੱਸਣਾ ਹੀ ਆ, ਆਪਾਂ ਨੂੰ ਜਿਹੜਾ ਇਹਦਾ ਪਤਾ ਲੱਗਿਆ ਵੀ ਕਿੰਨਾ ਨਿਕਲਿਆ। ਫਿਰ ਕਹਿ ਦਿੰਦੇ ਆ ਝੂਠ ਮਾਰਿਆ। ਝੂਠ ਨਹੀਂ ਮਾਰਿਆ ਬਈ, ਆਪਾਂ ਨੂੰ ਝੂਠ ਮਾਰ ਕੇ ਕੁਛ ਨਹੀਂ ਮਿਲਣਾ। ਤੇ ਬਾਕੀ ਝਾੜ ਤਾਂ ਉਹ ਹੁੰਦਾ ਜਿਹੜਾ ਆਪਣੇ ਪੱਲੇ ਪੈ ਜੇ। ਆਪਾਂ ਜਿਹੜੀ ਸੁਣੀ ਹੈ ਗੱਲ ਜਿਹਤੋਂ, ਜਿਨ੍ਹਾਂ ਨੇ ਬੀਜ ਰੱਖਿਆ, ਆਪਾਂ ਉਹਨਾਂ ਤੋਂ ਸੁਣੀ ਹੈ ਗੱਲ ਵੀ ਕਿੰਨਾ ਝਾੜ ਸੀ ਪਿਛਲੀ ਵਾਰੀ। ਤੇ ਝੂਠ ਆਪਾਂ ਨੂੰ ਮਾਰਨ ਦਾ ਕੋਈ ਫਾਇਦਾ ਨਹੀਂ ਬਈ, ਨਾ ਆਪਾਂ ਨੂੰ ਕਿਸੇ ਨੇ ਕੁਛ ਦੇਣਾ ਝੂਠ ਮਾਰ ਕੇ। ਤੇ ਬਾਕੀ ਜ਼ਰੂਰੀ ਨਹੀਂ ਹੁੰਦਾ ਵੀ ਆਪਾਂ ਜੇ ਹੁਣ ਦੱਸਤਾ ਤਾਂ ਵੀ ਆਪਾਂ ਸਾਰਾ ਹੀ ਲਾ ਲਈਏ, ਇਹ ਨਹੀਂ ਹੁੰਦਾ। ਤੁਸੀਂ ਕੋਈ ਕਿੱਲਾ ਲਾ ਕੇ ਵੇਖ ਲਓ, ਆਉਂਦੇ ਸਾਲ ਕਿਹੜਾ ਸਾਲ ਵਹਿੰਦਾ ਸਾਲ ਆ ਜਾਂਦਾ। ਤੇ ਜੇ ਆਪਾਂ ਨੂੰ ਚੰਗਾ ਲੱਗਿਆ, ਆਪਣੀ ਜ਼ਮੀਨ 'ਚ ਵਧੀਆ ਉਹਨੇ ਮੰਨਿਆ ਤੇ ਪਾਣੀ ਧਾਣੀ ਨੂੰ ਚੰਗਾ ਮੰਨਿਆ, ਤੇ ਆਪਾਂ ਨੂੰ ਨਾਲੇ ਪਤਾ ਲੱਗ ਜੂ ਕਿੰਨੀਆਂ ਕੁ ਬਿਮਾਰੀਆਂ ਲੱਗਦੀਆਂ ਤੇ ਕਿੰਨਾ ਕੁ ਟਾਈਮ ਲੈਂਦਾ ਤੇ ਕੀ ਝਾੜ ਦਿੰਦਾ ਹੈ ਨਾ। ਆਪਾਂ ਇਹ ਨਾ ਕਰੀਏ ਵੀ ਉਹੀ ਜਿਹੜੀ ਚੀਜ਼ ਦੀ video ਆ ਗਈ ਆਪਾਂ ਸਾਰਾ ਹੀ ਉਹ ਲਾ ਦਿਆ ਕਰੀਏ। ਨਹੀਂ, ਆਪਾਂ ਨੂੰ ਵੀ ਆਹ ਸੋਚ ਵਿਚਾਰ ਕੇ ਚੱਲਣਾ ਚਾਹੀਦਾ। ਜੇ ਆਪਣੇ ਆਸੇ ਪਾਸੇ ਕੋਈ ਵੀ ਵਰਾਇਟੀ ਹੈ, ਆਪਣਾ ਕੋਈ ਵੀ ਵਰਾਇਟੀ ਹੈ ਕਿਸੇ ਵੀ ਚੀਜ਼ ਦੀ, ਕਣਕ ਦੀ ਹੈ, ਝੋਨੇ ਦੀ ਹੈ ਜਾਂ ਕਿਸੇ ਹੋਰ ਫਸਲ ਦੀ ਹੈ, ਜੇ ਤਾਂ ਆਪਣੇ ਆਸੇ-ਪਾਸੇ ਲੱਗਿਆ ਬਹੁਤ ਵਧੀਆ ਝਾੜ ਆ ਤਾਂ ਆਪਾਂ ਉਹਨੂੰ ਲਾ ਲਈਏ। ਅਤੇ ਜੇ ਆਪਾਂ ਪਹਿਲੀ ਵਾਰ ਲਾਉਣਾ ਆਪਣੇ ਆਂਢ ਗੁਆਂਢ ਕਿਤੇ ਆਪਣੇ ਏਰੀਏ 'ਚ ਨਹੀਂ ਛੇਤੀ ਕਿਤੇ ਲੱਗਿਆ, ਅਤੇ ਫਿਰ ਆਪਾਂ ਬਈ ਉਹਨੂੰ ਸੋਚ ਸਮਝ ਕੇ ਥੋੜ੍ਹਾ ਘਣਾ ਲਾ ਕੇ ਵੇਖ ਲਈਏ। ਅਤੇ ਯੂਨੀਵਰਸਿਟੀ ਦੀ ਵਰਾਇਟੀ ਹੈ ਜਿਹੜੀ, ਕੋਈ ਆਪਾਂ ਹੋਰ ਵਰਾਇਟੀ ਦਾ ਨਾਂ ਨਹੀਂ ਲੈਂਦੇ। ਇਹ ਹੈਗਾ ਬਾਈ ਜੀ PR 131। PR 131 ਹੈ ਜਿਹੜਾ, ਇਹ 110 ਕੁ ਦਿਨ ਲੈਂਦਾ ਜਦੋਂ ਆਪਾਂ ਪਨੀਰੀ ਪੱਟ ਕੇ ਵਾਹਣ ਦੇ ਵਿੱਚ ਲਾ ਦਈਏ, ਅਤੇ 110 ਦਿਨ ਲੈਂਦਾ ਇਹ। ਅਤੇ ਕੱਦ ਇਹਦਾ ਹੁੰਦਾ 111 ਕੁ ਸੈਂਟੀਮੀਟਰ, ਠੀਕ ਜਿਹਾ ਕੱਦ ਹੁੰਦਾ, ਕੋਈ ਬਾਹਲੇ ਜ਼ਿਆਦਾ ਨਹੀਂ ਅਤੇ ਬਹੁਤਾ ਘੱਟ ਨਹੀਂ। ਅਤੇ ਬਿਮਾਰੀਆਂ ਬਾਈ ਜੀ ਇਹਨੂੰ ਨਾ ਮਾਤਰ ਹੀ ਲੱਗਦੀ ਆ, ਯਾਨੀ ਕਿ ਐਂ ਸਮਝੋ ਵੀ ਬਿਮਾਰੀ ਨਹੀਂ ਲੱਗਦੀ ਇਹਨੂੰ, ਪਰ ਫਿਰ ਵੀ ਸਪਰੇਅ ਆਪਾਂ ਨੂੰ ਕਰਨੀ ਪੈਂਦੀ ਹੈ। ਜ਼ਰੂਰੀ ਨਹੀਂ ਆਪਾਂ ਨੂੰ ਬਿਮਾਰੀ ਨਹੀਂ ਲੱਗਦੀ ਤਾਂ ਵੀ ਆਪਾਂ ਸਪਰੇਅ ਨਹੀਂ ਕਰਨੀ, ਵੇਖ ਕੇ ਹੋ ਵੀ ਸਕਦਾ, ਕੋਈ ਵੱਡੀ ਗੱਲ ਨਹੀਂ। ਅਤੇ ਬਾਕੀ ਇਹਦਾ ਝਾੜ ਬਾਈ ਜੀ ਜਿਹੜਾ ਮੈਨੂੰ ਪਤਾ ਲੱਗਿਆ ਇਹਦੇ ਝਾੜ ਦਾ, ਪਿਛਲੇ ਸਾਲ ਮੈਂ ਤਾਂ ਕਹਿੰਦਾ ਸੀ ਵੀ 26 ਝੋਨਾ ਸਾਰਿਆਂ ਨਾਲੋਂ ਵਧੀਆ ਅਤੇ ਵੀ ਇਹਦਾ ਝਾੜ ਵੀ ਵਧੀਆ ਅਤੇ ਟਾਈਮ ਵੀ ਥੋੜ੍ਹਾ ਲੈਂਦੀ ਹੈ, ਪਰ ਇਹਦਾ ਝਾੜ ਵੀ ਬਾਈ ਜੀ 96 ਮਣ ਨਿਕਲਿਆ ਸੀ ਜਿਨ੍ਹਾਂ ਨੇ ਬੀਜ ਰੱਖਿਆ। ਅਤੇ ਬਾਕੀ ਜਿਹੜਾ ਯੂਨੀਵਰਸਿਟੀ ਦਾ ਐਵਰੇਜ ਝਾੜ ਹੈ ਇਹਦਾ, ਉਹ ਹੈਗਾ ਬਾਈ ਜੀ 31 ਕੁਇੰਟਲ। ਇੱਕ ਗੱਲ ਆਪਾਂ ਨੂੰ ਇਹ ਪੱਲੇ ਬੰਨ੍ਹ ਲੈਣੀ ਚਾਹੀਦੀ ਹੈ ਵੀ ਜਿੰਨਾ ਯੂਨੀਵਰਸਿਟੀ ਝਾੜ ਕਹਿੰਦੀ ਹੈ, ਐਵਰੇਜ ਝਾੜ ਕਹਿੰਦੀ ਹੈ, ਆਪਣੇ ਖੇਤਾਂ ਦੇ ਵਿੱਚ ਉਦੋਂ ਝਾੜ ਵੱਧ ਹੁੰਦਾ ਹੈ। ਇਹ ਗੱਲ ਮੰਨਣੀ ਪਊਗੀ, ਕਿਉਂਕਿ ਜਿਹੜੇ ਹੁਣ ਬਾਸਮਤੀ ਝੋਨੇ ਹੈ ਜਾਂ ਹੈਗੀ ਹੈ 1121 ਜਾਂ 1718, ਇਹਨਾਂ ਦਾ ਜਿਹੜਾ ਐਵਰੇਜ ਝਾੜ ਹੁੰਦਾ ਇਹ 15-16 ਕੁਇੰਟਲ ਹੀ ਹੁੰਦਾ। ਅਤੇ ਇਹ ਖੇਤਾਂ ਵਿੱਚ ਵੇਖੋ ਕਿੰਨਾ ਝਾੜ ਦਿੰਦੀ ਹੈ ਇਹ, ਅਤੇ ਖੇਤਾਂ ਵਿੱਚ ਇਹਦਾ ਝਾੜ ਵੇਖ ਲਓ ਵੀ 20 ਕੁਇੰਟਲ ਤਾਂ ਆਮ ਹੀ ਆਉਂਦਾ ਨਾ, 50 ਮਣ ਅਤੇ 60-60 ਮਣ ਤੱਕ ਵੀ ਨਿਕਲ ਆਉਂਦਾ। ਅਤੇ ਉਹੀ ਗੱਲ ਹੈ, ਜਿਵੇਂ ਹੁਣ 31 ਕੁਇੰਟਲ ਹੈ ਜੀ ਇਹਦਾ, ਮੰਨ ਕੇ ਚੱਲੋ ਵੀ 10-15 ਮਣ ਵੀ ਵੱਧ ਹੋਇਆ ਤਾਂ ਉੱਥੇ ਜਾ ਵੜਿਆ 90 ਮਣ ਦੇ ਆਸੇ ਪਾਸੇ। ਅਤੇ ਜਿੱਥੇ ਬਈ ਚੰਗੇ ਪਾਣੀ ਹੈ, ਚੰਗੇ ਭਾਰੇ ਵਾਹਣ ਆ, ਅਤੇ ਉੱਥੇ ਝਾੜ ਹੋ ਵੀ ਸਕਦਾ, ਕੋਈ ਵੱਡੀ ਗੱਲ ਨਹੀਂ। ਜਦੋਂ ਦੂਜੇ ਝੋਨੇ ਹੁਣ ਮੰਨ 100-100 ਮਣ ਝੜੀ ਜਾਂਦੇ ਆ, ਤਾਂ ਫਿਰ ਇਹਨੂੰ ਵੀ ਕੀ ਹੋਇਆ ਝੜਨ ਨੂੰ। ਅਤੇ ਇਹ PR 131 ਦੀ ਕੀਤੀ ਅੱਜ ਆਪਾਂ ਗੱਲ। ਚਲੋ ਮਿਲਦੇ ਹਾਂ ਆਪਾਂ ਕਿਸੇ ਹੋਰ video ਨਾਲ। ਜਿਹੜਾ ਕੋਈ ਭਰਾ ਆਪਣੇ ਚੈਨਲ 'ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਨਾਲੇ ਬੈਲ ਆਈਕਨ ਦਬਾ ਲਿਓ ਤਾਂ ਕਿ ਆਉਣ ਵਾਲੀ video ਤੁਹਾਡੇ ਤੱਕ ਪਹੁੰਚਦੀ ਰਹੇ।